ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ St Soldier College ਹਦੀਆਬਾਦ ਵਿਖੇ 5 ਦਿਨਾਂ ਦਾ ਯੋਗ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਟੂਡੈਂਟਸ ਵੱਲੋਂ ਭਾਗ ਲਿਆ ਗਿਆ ਅਤੇ ਉਸ ਦੌਰਾਨ ਸਟੂਡੈਂਟਸ ਨੂੰ ਯੋਗ ਆਸਨ ਬਾਰੇ ਦੱਸਿਆ। ਅਤੇ ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ ਮਦਨ ਮੋਹਨ ਖੱਟਰ ਨੇ ਦੱਸਿਆ ਕਿ ਕਾਲਜ ਵਿਖੇ ਇਹ ਕੈਂਪ 5 ਦਿਨਾਂ ਲਈ ਚੱਲੇਗਾ, ਜਿਸ ਵਿੱਚ ਬੱਚਿਆਂ ਨੂੰ ਯੋਗ ਆਸਨ ਬਾਰੇ ਦੱਸਿਆ ਅਤੇ ਉਹਨਾਂ ਨੇ ਕਿਹਾ ਕਿ ਸਟੂਡੈਂਟਸ ਨੂੰ ਸਿਹਤਮੰਦ ਰੱਖਣ ਲਈ ਯੋਗਾ ਬਹੁਤ ਹੀ ਲਾਭਦਾਇਕ ਹੈ। ਹੋਰ ਇਸ ਮੌਕੇ ਵਧੇਰੇ ਜਾਣਕਾਰੀ ਦਿੰਦਿਆਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਅੱਜ St Soldier College ਹਦੀਆਬਾਦ ਵਿਖੇ 5 ਦਿਨਾਂ ਯੋਗਾ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਵਿਦਿਆਰਥੀ ਤੇ ਵਿਦਿਆਰਥਣਾਂ ਨੇ ਭਾਗ ਲਿਆ। ਨਾਲ ਨਾਲ ਉੱਥੇ ਦੇ ਟੀਚਰ ਸਾਹਿਬਾਨ ਨੇ ਵੀ ਉਸ ਯੋਗ ਸ਼ਿਵਰ ਦਾ ਆਨੰਦ ਲਿਆ। ਵਿਦਿਆਰਥਣਾਂ ਨੂੰ ਯੋਗਾਸਨ ਤੇ ਪ੍ਰਾਣਾਯਾਮ ਦੀ ਵਿਧੀ ਸਿਖਾਈ ਗਈ, ਨਾਲ ਨਾਲ ਜਲ ਨੇਤੀ ਕਿਰਿਆ ਤੇ ਰਬਰ ਨੇਤੀ ਬਾਰੇ ਵੀ ਅਭਿਆਸ ਕਰਾਇਆ ਗਿਆ। ਔਰ ਇਹ ਸ਼ਿਵਰ ਜਿਹੜਾ ਲਗਾਤਾਰ 5 ਦਿਨ ਤੱਕ ਚੱਲੇਗਾ ਔਰ ਸਿਹਤਮੰਦ ਬਣਨ ਲਈ ਤੇ ਪਰਮਾਤਮਾ ਦੇ ਨਾਲ ਸਾਖਸ਼ਾਤਕਾਰ ਕਰਨ ਦੇ ਲਈ ਇਹ ਯੋਗ ਸ਼ਿਵਰ ਦਾ ਆਯੋਜਨ ਕੀਤਾ ਗਿਆ ਹੈ। सिर्फ फिंगर्स को, पूरा हाथ नहीं बंद करना, सिर्फ फिंगर्स को अपने मूवमेंट देते जाना। अब आपने पूरी मुट्ठी को बंद करना है, अंगूठा बाहर रखते हुए। बाजू पूरी तरह तान करके रखनी है, बाजू ढीले नहीं रखनी। इस सेशन के बाद आपको लगे कि वाकई में हमें कुछ फायदा हुआ है। ठीक है।